ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਮਨ ਸਿਮਰਨ ਬੁਟੀਕ ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਇੱਕ ਰਿਕੁਐਸਟ ਹੈ ਜੀ, ਜੋ ਵੀ ਆਪਣੇ ਚੈਨਲ ਦੇ ਨਾਲ ਨਵੇਂ ਜੁੜਦੇ ਨੇ ਜਾਂ ਹਜੇ ਤੱਕ ਆਪਣਾ ਚੈਨਲ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕਰਿਆ, ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਕਿ ਵੀਡੀਓ ਦਾ ਨਿਊ ਨੋਟੀਫਿਕੇਸ਼ਨ ਹੈ ਤੁਹਾਡੇ ਸਾਰਿਆਂ ਕੋਲ ਆਸਾਨੀ ਨਾਲ ਆ ਸਕੇ। ਤੇ ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਸਾਡੇ ਸੂਟਾਂ ਦੇ ਡਿਜ਼ਾਈਨ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਹਾਂਜੀ, ਤੁਸੀਂ ਸਾਡੇ ਕੋਲ ਕਿਸੇ ਵੀ ਪ੍ਰਕਾਰ ਦਾ boutique suit ਕਸਟਮਾਈਜ਼ ਕਰਵਾ ਕੇ ਲੈ ਸਕਦੇ ਹੋ। ਤੁਸੀਂ ਆਪਣੀ ਸਾਰੀ ਪਸੰਦ ਸਾਡੇ WhatsApp number ਉੱਪਰ ਸੈਂਡ ਕਰਕੇ ਸੇਮ suit ਵੀ ਬਾਈ ਕਰ ਸਕਦੇ ਹੋ ਤੇ ਸਾਡੇ ਵਾਲੀ ਡਿਜ਼ਾਈਨਿੰਗ ਦੇਖਣ ਲਈ ਤੁਸੀਂ ਸਾਨੂੰ YouTube ਤੋਂ ਇਲਾਵਾ Insta ਉੱਪਰ ਫੋਲੋ ਕਰ ਸਕਦੇ ਹੋ। Insta ਉੱਪਰ ਆਪਣੀ ਆਈਡੀ ਬਣੀ ਹੋਈ ਹੈ, ਅਮਨ ਸਿਮਰਨ ਨਾਮ ਤੇ ਹੀ ਆਪਣੀ Insta ਦੀ ਆਈਡੀ ਹੈ ਜੀ। ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰੋ। ਉੱਥੇ ਆਪਾਂ ਹਰ ਪ੍ਰਕਾਰ ਦਾ ਫੈਬਰਿਕ ਪਿਕ, ਰੀਲਸ ਵਰਕ ਦੇ ਵਿੱਚ ਤੇ ਫੈਬਰਿਕ ਦੇ ਵਿੱਚ ਅਪਲੋਡ ਕਰਦੇ ਰਹਿੰਦੇ ਹਾਂ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਜਾਂ ਫੈਬਰਿਕ ਪਸੰਦ ਆਂਦਾ, ਉਸਦਾ ਸਕਰੀਨਸ਼ਾਟ ਖਿੱਚ ਕੇ ਉਸਦੀ ਫੁੱਲ ਇਨਫੋਰਮੇਸ਼ਨ ਲੈ ਸਕਦੇ ਹੋ। ਉਸ ਦੇ ਵਿੱਚ ਕੁਝ ਕੱਟ ਔਨ ਕਰਵਾਉਣਾ, ਕੁਝ ਐਡ ਔਨ ਕਰਵਾਉਣਾ ਹੈ, ਸਟਿਚਿੰਗ ਨਾਲ ਲੈਣਾ, ਵਿਦਆਊਟ ਸਟਿਚਿੰਗ ਲੈਣਾ, ਦੁਪੱਟੇ ਨਾਲ ਲੈਣਾ, ਜਿੱਦਾਂ ਦੀ ਵੀ ਤੁਹਾਡੀ ਕਲੈਕਸ਼ਨ ਹੈ ਸਾਰੀ ਆਪਣੀ ਦੱਸ ਕੇ ਤੇ ਸੇਮ suit ਸਾਡੇ ਤੋਂ ਬਾਈ ਕਰ ਸਕਦੇ ਹੋ। ਆਪਣੀ ਕੋਲ ਹਰ ਪ੍ਰਕਾਰ ਦੀ ਸਟਿਚਿੰਗ ਵੀ ਅਵੇਲੇਬਲ ਹੈ, ਚਾਹੇ ਤੁਸੀਂ ਇੱਕ ਸਿੰਪਲ suit ਰੈਡੀ ਕਰਵਾਉਣਾ, ਚਾਹੇ ਫਾਰਮਲ ਡਰੈਸਸ ਹੋ ਗਈਆਂ, ਲਹਿੰਗੇ ਨਾਲ, ਸ਼ਰਾਰੇ ਨਾਲ, ਗਰਾਰੇ ਨਾਲ, ਪਜਾਮੀ ਨਾਲ, ਪਲਾਜ਼ੋ ਨਾਲ ਜਾਂ ਬ੍ਰਾਈਡਲ suit, ਬ੍ਰਾਈਡਲ ਲਹਿੰਗੇ, ਜਿੱਦਾਂ ਦੀ ਵੀ ਤੁਹਾਡੀ ਚੁਆਇਸ ਹੈ, ਤੁਸੀਂ ਸੇਮ suit ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਹਾਂਜੀ, ਤੁਹਾਨੂੰ ਦਿਖਾਉਂਦੇ ਹਾਂ ਜੀ ਅੱਜ ਵਾਲੇ ਆਪਣੀ ਸਾਰੇ suit ਜੀ। ਹਾਂਜੀ ਜੀ, ਇਹ ਜੀ ਅੱਜ ਵਾਲਾ ਆਪਣਾ ਫਰਸਟ suit ਜੀ। ਤੁਸੀਂ ਦੇਖ ਸਕਦੇ ਹੋ ਜੀ, ਆਪਣਾ ਸਾਰਾ ਆਲ ਓਵਰ suit ਹੈ ਜੀ। ਪਿਓਰ ਕਾਟਨ ਆਪਣਾ ਸਟੱਫ ਹੈ ਜੀ suit ਦਾ, ਕੌਨਸਾ ਬਲੈਂਕਾ ਆਪਣੀ ਫੈਬਰਿਕ ਹੈ ਜੀ suit ਦੀ। ਹੋਰ ਜੋ ਇਸ ਦੇ ਉੱਪਰ ਆਪਣੀ ਵਰਕ ਕਰਵਾਇਆ ਹੋਇਆ ਜੀ, ਸਾਰਾ ਹੀ ਮਸ਼ੀਨ ਵਰਕ ਕੀਤਾ ਹੋਇਆ। ਆਪਣੇ suit ਦਾ ਜੋ ਕਲਰ ਹੈ ਉਹ ਬਲੈਕ ਕਲਰ ਹੈ ਜੀ, ਜੈਡ ਬਲੈਕ ਕਲਰ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰੀ ਜੀ ਆਪਣਾ machine work, neat and clean ਬਿਲਕੁਲ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸਫਾਈ ਦੇ ਨਾਲ ਵਰਕ ਕੀਤਾ ਹੋਇਆ ਜੀ। ਆਪਣਾ ਚਾਕ ਤੇ ਘੇਰਾ ਬਹੁਤ ਹੀ ਪਿਆਰੇ ਫਲਾਵਰਾਂ ਦੇ ਨਾਲ ਡੈਕੋਰੇਟ ਹੈ। ਤੁਸੀਂ ਦੇਖ ਸਕਦੇ ਹੋ ਚਾਕ ਘੇਰੇ ਦੇ ਉੱਪਰ ਫੁੱਲ ਫਿਨਿਸ਼ਿੰਗ ਆਈ ਹੋਈ ਹੈ। ਨੈਕ ਦੇ ਉੱਪਰ ਵੀ ਬਹੁਤ ਹੀ ਪਿਆਰੀ ਜਿਹੀ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ ਮਸ਼ੀਨ ਵਰਕ ਦੇ ਨਾਲ। ਬਾਜ਼ੂ ਦੇ ਉੱਪਰ ਵੀ ਆਪਣੇ ਸੇਮ ਹੀ ਐਦਾਂ ਦੇ ਹੀ ਆਪਾਂ ਨੇ ਫਲਾਵਰ ਬਾਜ਼ੂ ਦੇ ਉੱਪਰ ਪਵਾਏ ਨੇ। ਸਟਿਚਿੰਗ ਦੇ ਟਾਈਮ ਆਪਾਂ ਨੇ ਮਲਟੀ ਕਲਰ ਦੀ ਹੀ ਲੈਸ਼ ਦੇ ਨਾਲ ਇਸ ਨੂੰ ਫਿਨਿਸ਼ਿੰਗ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ ਮਲਟੀ ਕਲਰ ਜਿੱਦਾਂ ਦੇ ਆਪਣੇ ਥ੍ਰੈਡ ਮਸ਼ੀਨ ਵਰਕ ਦੇ ਆਪਾਂ ਨੇ ਯੂਜ਼ ਕੀਤੇ ਹੋਏ ਨੇ ਕਢਾਈ ਦੇ ਵਿੱਚ, ਉਦਾਂ ਦੀ ਆਪਾਂ ਨੇ ਸਾਰੀ ਲੈਸ਼ ਲਗਾਈ ਹੋਈ ਹੈ ਜੀ ਬਾਜ਼ੂ ਤੇ ਵੀ ਤੇ ਘੇਰੇ ਤੇ ਵੀ ਜੀ, ਚਾਕਾਂ ਦੇ ਉੱਪਰ। ਇਸ ਦੇ ਨਾਲ ਆਪਣੀ ਬਾਟਮ ਵੀ ਸੇਮ ਕਲਰ ਦੀ ਹੈ ਜੀ। ਬਾਟਮ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਆਪਣਾ ਵਰਕ ਕੀਤਾ ਹੋਇਆ ਜੀ, ਪਲੱਸ ਆਪਾਂ ਨੇ ਲੈਸ਼ ਲਗਵਾਈ ਹੋਈ ਹੈ ਜੀ ਬਾਟਮ ਦੇ ਉੱਪਰ। ਤੇ ਇਸ ਦੇ ਨਾਲ ਜੋ ਦੁਪੱਟਾ ਜੀ, ਪਿਓਰ ਦਾ ਦੁਪੱਟਾ ਦੇ ਟਾਈ ਡਾਈ, ਜਿੰਨੇ ਕਲਰ ਆਪਣੀ ਵਰਕ ਦੇ ਵਿੱਚ ਨੇ ਜੀ, ਸਾਰੇ ਕਲਰ ਆਪਾਂ ਨੇ ਟਾਈ ਡਾਈ ਦੇ ਦੁਪੱਟੇ ਦੇ ਵਿੱਚ ਪਵਾਏ ਨੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਆਪਣਾ suit ਬਣਿਆ ਹੋਇਆ ਜੀ। ਤੁਸੀਂ ਐਦਾਂ ਦੀ ਸੋਹਣੀ ਸੋਹਣੀ ਲੁੱਕ ਵਾਲੇ ਜਿਹੜੇ suit ਆ ਤਿਆਰ ਕਰਵਾ ਸਕਦੇ ਹੋ। ਤੁਸੀਂ ਇਸ ਨੂੰ ਸੇਮ ਕਲਰ ਤੇ ਵੀ ਰੈਡੀ ਕਰਵਾ ਸਕਦੇ ਹੋ। ਪਹਿਲਾਂ ਵੀ ਆਪਣੇ ਸੇਮ ਕਲਰ ਤੇ ਇਹ ਦੋ suit ਤਿਆਰ ਹੋ ਗਏ ਨੇ, ਉਹ ਵਿਦਆਊਟ ਸਟਿਚਿੰਗ ਦੇ ਨਾਲ ਗਏ ਸੀ, ਇਹ ਆਪਣਾ ਆਪਣੇ ਸਟਿਚਿੰਗ ਦੇ ਨਾਲ suit ਤਿਆਰ ਕੀਤਾ ਹੈ। ਤੇ ਤੁਸੀਂ ਹੋਰ ਕਲਰ ਦੇ ਉੱਪਰ ਵੀ ਟਰਾਈ ਕਰ ਸਕਦੇ ਹੋ। ਜਿਹੜਾ ਵਰਕ ਹੈ ਉਹਨੂੰ ਤੁਸੀਂ ਓਨਲੀ ਚਾਕਾਂ ਤੇ ਕਰਵਾ ਸਕਦੇ ਹੋ ਜਾਂ ਓਨਲੀ ਸਕਿਪ ਕਰਵਾ ਕੇ ਘੇਰੇ ਤੇ ਕਰਵਾ ਸਕਦੇ ਹੋ। ਸਾਰੀ ਆਪਣੀ ਹੀ ਮਤਲਬ ਕਿ ਕਸਟਮਰ ਦੀ ਚੁਆਇਸ ਹੈ ਕਿ ਉਹਨਾਂ ਨੇ ਕਿੱਦਾਂ ਦਾ ਕਸਟਮਾਈਜ਼ ਕਰਵਾਉਣਾ ਜੀ। ਇਹ ਸੀ ਜੀ ਅੱਜ ਵਾਲਾ ਆਪਣਾ ਬਹੁਤ ਹੀ ਪਿਆਰਾ ਜਿਹਾ suit ਜੀ।
ਹਾਂਜੀ ਜੀ, ਇਹ ਜੀ ਅੱਜ ਵਾਲਾ ਆਪਣਾ ਨੈਕਸਟ suit ਜੀ, ਇਹ ਵੀ ਆਪਣਾ ਸਾਰਾ ਹੀ ਆਲ ਓਵਰ suit ਹੈ ਜੀ। ਪਿਓਰ ਕਾਟਨ ਆਪਣੀ ਫੈਬਰਿਕ ਹੈ, ਲਾਈਨਿੰਗ ਵਾਲੀ, ਤੁਸੀਂ ਦੇਖ ਸਕਦੇ ਹੋ ਸੈਲਫ ਪ੍ਰਿੰਟ ਬਣਿਆ ਹੋਇਆ ਜੀ ਸਟੱਫ ਦੇ ਵਿੱਚ ਬਰੀਕ ਬਰੀਕ ਲਾਈਨਾਂ ਵਾਲਾ। ਇਸ ਦੇ ਉੱਪਰ ਵੀ ਆਪਾਂ ਨੇ ਪ੍ਰੋਪਰਲੀ ਹੈਂਡ ਵਰਕ ਕਰਵਾਇਆ ਹੋਇਆ ਜੀ। ਜੋ ਆਪਣੀ suit ਦਾ ਕਲਰ ਹੈ ਜੀ, ਲਾਈਟ, ਬਿਲਕੁਲ ਲਾਈਟ ਹਰਾ ਫਰੋਜ਼ੀ ਜਿਹਾ ਕਲਰ ਹੈ ਜੀ। ਇਸ ਦੇ ਉੱਪਰ ਆਪਾਂ ਨੇ ਸਾਰਾ ਹੀ ਮਸ਼ੀਨ ਵਰਕ ਕਰਵਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਸੈਂਟਰ ਦੇ ਵਿੱਚ ਆਪਣਾ ਫਲਾਵਰ ਆ ਰਿਹਾ, ਮਲਟੀ ਕਲਰ ਦੇ ਆਪਾਂ ਨੇ ਫਲਾਵਰ ਦੇ ਵਿੱਚ ਥ੍ਰੈਡ ਯੂਜ਼ ਕੀਤੇ ਨੇ ਤੇ ਸਾਈਡਾਂ ਤੋਂ ਆਪਾਂ ਨੇ ਸੈਂਟਰ ਪੈਨਲ ਪਵਾਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸਿੰਪਲ ਸੋਬਰ ਜਿਹੀ ਲੁੱਕ ਵਾਲਾ ਆਪਣਾ suit ਤਿਆਰ ਹੋਇਆ ਜੀ। ਸੇਮ ਹੀ ਡਿਜ਼ਾਈਨਿੰਗ ਆਪਾਂ ਨੇ ਬਾਜ਼ੂ ਉੱਪਰ ਕਰਵਾਈ ਹੈ ਜੀ। ਸਲਵਾਰ ਦੇ ਉੱਪਰ ਕਸਟਮਰ ਨੇ ਕੋਈ ਵੀ ਆਪਣਾ ਵਰਕ ਨਹੀਂ ਕਰਵਾਇਆ ਤੇ ਬਾਜ਼ੂ ਦੇ ਉੱਪਰ ਵੀ ਆਪਣੀ ਸੇਮ ਹੀ ਡਿਜ਼ਾਈਨਿੰਗ ਹੈ ਜੀ। ਇਹ ਆਪਣੇ ਵਿਦਆਊਟ ਦੁਪੱਟਿਆਂ ਦੇ ਨਾਲ suit ਤਿਆਰ ਕਰਵਾਏ ਨੇ ਜੀ। ਤੁਸੀਂ ਦੇਖ ਸਕਦੇ ਹੋ, ਇਸ ਦੇ ਵਿੱਚ ਤੁਸੀਂ ਜਿੱਦਾਂ ਚਾਹੋ ਉਦਾਂ ਦਾ suit ਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਸੀ ਜੀ ਅੱਜ ਵਾਲਾ ਆਪਣਾ ਬਹੁਤ ਹੀ ਪਿਆਰਾ ਜਿਹਾ suit ਜੀ। ਹਾਂਜੀ ਜੀ, ਜੀ ਅੱਜ ਵਾਲਾ ਆਪਣਾ ਨੈਕਸਟ suit ਜੀ, ਇਹ ਵੀ ਆਪਣਾ ਸਾਰਾ ਆਲ ਓਵਰ suit ਹੈ ਜੀ। ਕੌਂਸਾ ਬਲੈਂਕਾ ਆਪਣੀ ਫੈਬਰਿਕ ਹੈ ਜੀ ਕਾਟਨ ਦੇ ਵਿੱਚ ਤੇ ਜੋ ਇਸ ਦਾ ਆਪਣਾ ਕਲਰ ਹੈ ਜੀ ਉਹ ਹੈ ਲਾਈਟ ਮਹਿੰਦੀਆਂ, ਲਾਈਟ ਮਹਿੰਦੀਆ ਦਾ ਕਲਰ ਹੈ ਜੀ। ਇਸ ਦੇ ਉੱਪਰ ਵੀ ਆਪਾਂ ਨੇ ਪ੍ਰੋਪਰਲੀ ਹੈਂਡ ਵਰਕ ਕਰਵਾਇਆ ਹੋਇਆ, ਤੁਸੀਂ ਦੇਖ ਸਕਦੇ ਹੋ ਨੈਕ ਦੇ ਉੱਪਰ ਬਹੁਤ ਹੀ ਪਿਆਰੀ ਜਿਹੀ ਡਿਜ਼ਾਈਨਿੰਗ ਆ ਰਹੀ ਹੈ ਜੀ। ਮਸ਼ੀਨ ਵਰਕ ਦੇ ਵਿੱਚ ਆਪਣੇ ਮਲਟੀ ਕਲਰ ਦੀ, ਲਾਈਟ ਕਲਰ ਦੀ ਆਪਾਂ ਨੇ ਜਿੱਦਾਂ ਦਾ suit ਦਾ ਕਲਰ ਹੈ ਉਦਾਂ ਦੀ ਹੀ ਆਪਾਂ ਨੇ ਲਾਈਟ ਡਾਰਕ ਜੀ ਕੰਬੀਨੇਸ਼ਨ ਦੇ ਨਾਲ ਆਪਾਂ ਨੇ ਥ੍ਰੈਡ ਵਰਕ ਯੂਜ਼ ਕੀਤਾ ਹੋਇਆ ਜੀ। ਪਲੱਸ ਆਪਾਂ ਨੇ ਘੇਰੇ ਦੇ ਉੱਪਰ ਦੋ ਫਲਾਵਰ ਪਵਾਏ ਨੇ ਜੀ। ਤੁਸੀਂ ਦੇਖ ਸਕਦੇ ਹੋ ਦੋ ਫਲਾਵਰ ਆਪਣੇ ਘੇਰੇ ਦੇ ਉੱਪਰ ਆ ਰਹੇ ਨੇ ਤੇ ਆਪਣੀ ਨੈਕ ਦੀ ਡਿਜ਼ਾਈਨਿੰਗ ਆ ਰਹੀ ਹੈ। ਹੋਰ ਆਪਾਂ ਕਿਤੇ ਵੀ ਇਸ ਦੇ ਵਿੱਚ ਕੋਈ ਵੀ ਫਲਾਵਰ ਨਹੀਂ ਪਵਾਇਆ, ਸਿੰਪਲ ਸੋਬਰ ਜਿਹੀ ਆਪਣੀ ਡਿਜ਼ਾਈਨਿੰਗ ਬਣੀ ਹੈ ਜੀ। ਪਲੱਸ ਆਪਾਂ ਨੇ ਬਾਜ਼ੂ ਦੇ ਉੱਪਰ ਵਰਕ ਕਰਵਾਇਆ ਹੋਇਆ, ਜਿੱਦਾਂ ਦੇ ਆਪਾਂ ਨੇ ਘੇਰੇ ਦੇ ਉੱਪਰ ਫਲਾਵਰ ਆ ਰਹੇ ਨੇ, ਇੱਕ ਇੱਕ ਆਪਾਂ ਨੇ ਫਲਾਵਰ ਹੈ ਜੋ ਉਹ ਆਪਾਂ ਨੇ ਬਾਜ਼ੂ ਦੇ ਉੱਪਰ ਪਵਾਇਆ ਹੋਇਆ ਜੀ। ਕਸਟਮਰ ਨੇ ਸਲਵਾਰ ਦੇ ਉੱਪਰ ਕੋਈ ਵੀ ਵਰਕ ਨਹੀਂ ਕਰਵਾਇਆ ਤੇ ਵਿਦਆਊਟ ਦੁਪੱਟਾ ਆਪਣੇ ਤੋਂ ਲਿਆ ਜੀ। ਇਹ ਸੀ ਜੀ ਅੱਜ ਵਾਲਾ ਆਪਣਾ ਬਹੁਤ ਹੀ ਪਿਆਰਾ ਜਿਹਾ suit ਜੀ।
ਇਹ ਹੈਗਾ ਜੀ ਔਰਗੈਂਜਾ ਫੈਬਰਿਕ, ਇਹਦਾ ਔਰਗੈਂਜਾ, ਵਿਸਕੋਸ ਔਰਗੈਂਜਾ ਵਧੀਆ ਵਾਲਾ, ਉਹ ਚੁੱਭਣ ਜੇ ਵਾਲਾ ਨਹੀਂ ਹੈਗਾ। ਦੇਖੋ, ਟਾਈ ਡਾਈ ਆਪਣੀ ਸ਼ਰਟ ਹੈ, ਆਪਾਂ ਤੋਂ ਕਿਸੇ ਭੈਣ ਨੇ ਮਤਲਬ ਆਰਡਰ 'ਤੇ ਬਣਵਾਇਆ suit. ਦੇਖੋ, ਬਹੁਤ ਸੋਹਣਾ ਟਾਈ ਡਾਈ ਹੋਇਆ, ਕਲਰ ਮੈਚਿੰਗ ਬਹੁਤ ਸੋਹਣੀ ਹੈ। ਸੀ ਗ੍ਰੀਨ ਤੇ ਰਸਟ ਕਲਰ ਦੀ ਮੈ ਮਤਲਬ ਮੈਚਿੰਗ ਹੈਗੀ। ਤੇ ਇਹ ਇਹਦੇ ਨਾਲ ਦੀ ਬਾਟਮ ਹੈ, ਬਾਟਮ ਹੈਗੀ ਹੈ ਪਿਓਰ ਕਰੇਪ ਦੇ ਵਿੱਚ, ਅੱਸੀ ਗ੍ਰਾਮ ਵਾਲੀ ਕਰੇਪ ਰਹੂਗੀ। ਤੇ ਇਹ ਹੈਗਾ ਜੀ ਦੁਪੱਟਾ। ਆਹ ਦੇਖੋ, ਇਹਦੇ ਲੜ ਹੈਗੇ ਨੇ ਰਸਟ ਕਲਰ ਦੇ, ਮਤਲਬ ਕੰਨੀ ਵਾਲੀ ਸਾਈਡ ਤੋਂ ਰਸਟ ਕਲਰ ਦਾ ਤੇ ਵਿਚਾਲੋਂ ਹੈਗਾ ਸਾਰਾ ਸੀ ਗ੍ਰੀਨ। ਇੱਦਾਂ ਦੀ ਹੀ ਚੋਇਸ ਸੀ ਜੀ ਆਪਣੇ ਕਸਟਮਰ ਦੀ। ਜਿੱਦਾਂ ਦਾ ਆਪਾਂ ਨੂੰ ਉਹਨਾਂ ਨੇ ਆਰਡਰ ਕਿਹਾ ਸੀ ਜੀ ਆਪਣਾ ਬਣਾਉਣ ਵਾਸਤੇ, ਸੇਮ ਉਸੇ ਤਰ੍ਹਾਂ ਦਾ suit ਬਣ ਕੇ ਤਿਆਰ ਹੋਇਆ ਜੀ। ਤੁਸੀਂ ਵੀ ਆਪਣੇ ਬਜਟ ਦੇ ਅਕੋਰਡਿੰਗ, ਆਪਣੇ ਮਤਲਬ ਚੋਇਸ ਦੇ ਅਕੋਰਡਿੰਗ ਆਪਣੀ ਏਜ ਦੇ ਅਕੋਰਡਿੰਗ ਜਿਹੋ ਜਿਹਾ ਤੁਸੀਂ ਪਹਿਨਣਾ ਪਸੰਦ ਕਰਦੇ ਹੋ, ਤੁਸੀਂ ਵੀ ਕਿਸੇ ਵੀ ਤਰ੍ਹਾਂ ਦਾ suit ਆਪਣੇ ਤੋਂ ਕਢਾਈ ਵਾਲਾ, ਆਰੀ work, hand work, machine work, needle work, ਕਿਸੇ ਵੀ ਤਰ੍ਹਾਂ ਦਾ, ਕਿਸੇ ਵੀ ਫੈਬਰਿਕ ਦੇ ਉੱਤੇ ਕੋਈ ਵੀ suit ਬਣਵਾ ਸਕਦੇ ਹੋ।
ਹਾਂਜੀ ਜੀ, ਇਹ ਜੀ ਅੱਜ ਵਾਲਾ ਆਪਣਾ ਨੈਕਸਟ suit ਜੀ, ਇਹ ਵੀ ਆਪਣਾ ਸਾਰਾ ਆਲ ਓਵਰ ਪ੍ਰਿੰਟਡ suit ਹੈ ਜੀ। ਕਾਟਨ ਦਾ ਪਿਓਰ ਵਧੀਆ ਕਾਟਨ ਦਾ suit ਹੈ ਜੀ। ਇਸ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਜੀ, ਬਰਾਊਨ ਜਿਹਾ ਕਲਰ ਹੈ ਜੀ। ਇਸ ਦਾ ਜੋ suit ਦਾ ਭੂਆ ਹੈ ਜੀ, ਬਰਾਊਨ ਹੈ ਬਿਲਕੁਲ ਹੀ, ਤੇ ਇਸ ਦੇ ਉੱਪਰ ਬਹੁਤ ਹੀ ਪਿਆਰੇ ਛੋਟੇ ਛੋਟੇ ਬੂਟੀਆਂ ਦਾ ਤੁਸੀਂ ਦੇਖ ਸਕਦੇ ਹੋ, ਬੂਟੀਆਂ ਦਾ ਡਿਜ਼ਾਈਨ ਬਣਿਆ ਹੋਇਆ ਹੈ ਜੀ। ਆਪਣੀ ਸਟਿਚਿੰਗ ਦੇ ਟਾਈਮ ਇਸ ਨੂੰ ਸਿੰਪਲ ਪਾਈਪਿੰਗ ਦਿੱਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਗੋਲਡਨ ਕਲਰ ਦੀ, ਜਿਹੜੇ ਇਹਦੇ ਵਿੱਚ ਬੂਟੀਆਂ ਨੇ ਚਾਕਾਂ ਤੇ, ਬਾਹਾਂ ਤੇ ਤੇ ਗਲੇ ਦੇ ਉੱਪਰ, ਨੈਕ ਦੇ ਉੱਪਰ ਡਿਜ਼ਾਈਨਿੰਗ ਆ ਰਹੀ ਹੈ ਜੀ। ਤੇ ਨਾਲ ਬਾਟਮ ਵੀ ਆਪਣੀ ਬਿਲਕੁਲ ਸਿੰਪਲ ਹੈ। ਤੁਸੀਂ ਐਦਾਂ ਦੇ ਗਰਮੀਆਂ ਵਾਲੇ ਜਿਹੜੇ ਫੈਬਰਿਕ ਹੈ, ਉਹ ਵੀ ਆਪਣੇ ਕੋਲ ਅਵੇਲੇਬਲ ਹੁੰਦਾ ਜੀ, ਚਾਹੇ ਤੁਸੀਂ ਪ੍ਰਿੰਟਡ ਲੈਣਾ, ਚਾਹੇ ਪਲੇਨ ਲੈਣਾ, ਚਾਹੇ ਮੈਚਿੰਗ ਨਾਲ ਲੈਣਾ ਚਾਹੁੰਦੇ ਹੋ, ਆਪਣੇ ਕੋਲ ਸਾਰਾ ਜਿਹੜਾ ਫੈਬਰਿਕ ਉਹ ਅਵੇਲੇਬਲ ਹੈ ਜੀ। ਇਹ ਸੀ ਜੀ ਅੱਜ ਵਾਲਾ ਆਪਣਾ ਬਹੁਤ ਹੀ ਪਿਆਰਾ ਜਿਹਾ suit ਜੀ। ਹਾਂਜੀ, ਤੁਸੀਂ ਸਾਰਿਆਂ ਨੇ ਆਪਣੇ ਅੱਜ ਵਾਲੇ suit ਦੇਖੇ ਹੋਣਗੇ ਜੀ। ਅੱਜ ਆਪਾਂ ਨੇ ਤੁਹਾਨੂੰ ਮਸ਼ੀਨ ਵਰਕ ਦੇ ਸਾਰੇ suit ਦਿਖਾਏ ਨੇ ਜੀ। ਇਹ suit ਆਪਣੇ ਸਾਰੇ ਹੀ ਤਕਰੀਬਨ ਜਿਹੜੇ ਕਾਟਨ ਫੈਬਰਿਕ ਦੇ ਉੱਪਰ ਆਪਾਂ ਨੇ ਤਿਆਰ ਕਰਵਾਏ ਨੇ ਜੀ। ਤੁਸੀਂ ਸੇਮ ਡਿਜ਼ਾਈਨਿੰਗ ਵੀ ਕਰਵਾ ਸਕਦੇ ਹੋ, ਇਹਨਾਂ ਵਿੱਚ ਕੁਝ ਕੱਟ ਔਨ ਕਰਵਾਉਣਾ ਹੈ ਜਾਂ ਅਦਰ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਹੋ, ਉੱਦਾਂ ਵੀ ਕਰਵਾ ਸਕਦੇ ਹੋ। ਆਪਣੀ ਕੁਝ ਮਸ਼ੀਨ ਵਰਕ ਦੇ ਤਿੰਨ ਚਾਰ suit ਦਿਖਾਏ ਨੇ, ਵਿੱਚ ਕਾਟਨ ਦੇ ਪ੍ਰਿੰਟਡ suit ਸੀ ਤੇ ਕੁਝ ਆਪਣੇ ਟਾਈ ਡਾਈ suit ਸੀ। ਜਿਹੜਾ ਟਾਈ ਡਾਈ ਫੈਬਰਿਕ ਹੈ, ਉਹ ਤੁਸੀਂ ਕਿਸੇ ਵੀ ਫੈਬਰਿਕ ਦੇ ਵਿੱਚ ਤਿਆਰ ਕਰਵਾ ਸਕਦੇ ਹੋ, ਵਿਸਕੋਸ ਦੇ ਵਿੱਚ, ਔਰਗਾਂਜ਼ਾ ਦੇ ਵਿੱਚ, ਮਸਲੀਨ ਦੇ ਵਿੱਚ, ਕਾਟਨ ਦੇ ਵਿੱਚ। ਤੁਸੀਂ ਆਪਣੀ ਚੁਆਇਸ ਦੱਸ ਕੇ ਜਿਹੜੇ ਸਾਡੇ ਕੋਲ ਹੈ ਜਿਹੜੇ ਸੇਮ suit ਹੈ, ਉਹ ਰੈਡੀ ਕਰਵਾ ਸਕਦੇ ਹੋ। ਹਾਂਜੀ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।